ਬਹੁਤ ਸਾਰੇ ਕਾਰਨ ਰਹੇ ਹੋਣਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਕੋਈ ਮਤਲਬ ਹੀ ਨਹੀਂ ਸੀ ਲੋਕਾਂ ਦੇ ਨਾਲ, ਆਮ ਲੋਕਾਂ ਦਾ ਕੋਈ ਕੋਈ ਲੈਣਾ ਦੇਣਾ ਹੀ ਹੈ ਨਹੀਂ ਸੀ ਸਰਕਾਰਾਂ ਦੇ ਨਾਲ, ਮਿਨਿਸਟਰਾਂ ਦੇ ਨਾਲ, ਹਲਕੇ ਦੇ ਨੁਮਾਇੰਦਿਆਂ ਦੇ ਨਾਲ। ਨੁਮਾਇੰਦਿਆਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿੱਥੇ ਕੀ ਬਣਦਾ, ਉਹਦੀ ਕਿੰਨੀ ਕਦਰ ਹੋਣੀ ਚਾਹੀਦੀ ਆ, ਉਹ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਦਾ, ਅਸੀਂ ਉਹਦਾ ਕਿੰਨਾ ਫਾਇਦਾ ਲੋਕਾਂ ਤੱਕ ਪਹੁੰਚਾਈਏ, ਕਿਸੇ ਨੂੰ ਕੋਈ ਮਤਲਬ ਨਹੀਂ ਸੀ। ਇਹਨਾਂ ਦਾ ਕੰਮ ਸੀ ਇਸ ਬਿਲਡਿੰਗ ਨੂੰ ਬਣਾਉਣਾ, ਸਿਰੇ ਚਾੜ੍ਹਨਾ, ਆਪਣੇ ਚਾਅ ਪੂਰੇ ਕਰਨੇ, ਆਪਣੇ ਦਿਲਾਂ ਦੀ ਰੀਝ ਪੂਰੀ ਕਰਨੀ। ਔਰ ਸਰਕਾਰਾਂ ਦਾ ਫਰਜ਼ ਸੀ ਕਿ ਇਹਨੂੰ ਸੁਚਾਰੂ ਢੰਗ ਨਾਲ ਚਲਾਉਂਦੇ, ਕਿਉਂਕਿ ਉਹਨਾਂ ਦੀਆਂ ਆਪਣੀਆਂ ਬਿਲਡਿੰਗਾਂ ਇੰਨੀਆਂ ਜਰਜਰ ਨੇ ਕਿ ਉਹ ਸਮਾਂ ਹੰਢਾ ਚੁੱਕੀਆਂ ਸੀ। ਔਰ ਇਹ ਨਹੀਂ ਹੋਇਆ ਜੀ, ਜਿਹਦੇ ਕਰਕੇ ਫਿਰ ਇਹਨਾਂ ਨੇ ਪਿਛਲੇ ਦਸ ਸਾਲ ਤੋਂ ਇਹ ਬਿਲਡਿੰਗ ਜਿਹੜੀ ਆ ਤੁਸੀਂ ਸਭ ਨੇ ਮਸ਼ਵਰਾ ਕਰਕੇ ਸੀਐਮਸੀ ਨੂੰ ਦਿੱਤੀ ਆ। ਚਲੋ, ਸਭ ਦਾ ਆਪੋ ਆਪਣਾ ਰੋਲ ਹੁੰਦਾ, ਬਹੁਤ ਵਧੀਆ ਗੱਲ ਹੋ ਗਈ, ਸੀਐਮਸੀ ਨੂੰ ਚਲੀ ਗਈ ਆ, ਪਰ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਔਰ ਹੁਣ ਜਦੋਂ ਦਾ ਮੈਂ ਇਹਨਾਂ ਦੇ ਨਾਲ ਸਾਰਿਆਂ ਨਾਲ ਮਿਲ ਰਹੀ ਹਾਂ, ਔਰ ਮੇਰੀ ਮੇਰੀਆਂ ਆਪਣੀਆਂ ਹੋਰ ਤਰ੍ਹਾਂ ਦੀਆਂ ਆਦਤਾਂ ਨੇ ਕਿ ਮੈਂ ਰਸ ਚੋਂ ਕਸ ਕੱਢਣ ਦੇ ਲਈ ਬੜੀ ਮਸ਼ਹੂਰ ਆ ਕਿ ਮੈਂ ਕੁਛ ਨਾ ਕੁਛ ਆਪਣੇ ਲੋਕਾਂ ਵਾਸਤੇ ਕੱਢ ਹੀ ਲੈਣਾ ਹੁੰਦਾ। ਮੈਨੂੰ ਇਹਨਾਂ ਨੇ ਮਿਲਾਇਆ, ਮੈਨੂੰ ਕਹਿੰਦੇ ਕਿ ਉਨੱਤੀ ਤਰੀਕ ਨੂੰ ਸਾਡਾ, ਰਜਿੰਦਰ ਜੀ ਨੇ ਮੈਨੂੰ ਮੈਸੇਜ ਲਾਇਆ ਕਿ ਉਨੱਤੀ ਤਰੀਕ ਨੂੰ ਸਾਡੀ ਨਾ ਸਿਲਵਰ ਜੁਬਲੀ ਆ, ਪੱਚੀਵੀਂ ਸਾਲਗਿਰਾ ਆ, ਤੇ ਤੁਸੀਂ ਉਸ ਦਿਨ ਆਉਣਾ। ਮੈਂ ਕਿਹਾ ਠੀਕ ਆ, ਮੈਂ ਆਉਂਗੀ। ਮੈਂ ਕਿਉਂਕਿ ਐਨ ਆਰ ਆਈ ਵੀਰਾਂ ਨੇ ਇੰਨਾ ਵੱਡਾ ਕੰਮ ਕੀਤਾ, ਮੈਂ ਆਉਂਗੀ, ਪਰ ਮੈਨੂੰ ਥੋੜਾ ਜਿਹਾ ਕੁਛ ਨਾ ਕੁਛ ਮੇਰੇ ਪੱਲੇ 'ਚ ਪਾ ਦਿਓ, ਝੋਲੀ 'ਚ, ਕਿ ਮੈਂ ਉੱਥੇ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਚੀਫ ਗੈਸਟ ਬਣ ਕੇ ਆਵਾਂ ਤੇ ਆਮ ਲੋਕਾਂ ਵਾਸਤੇ ਮੈਂ ਕੀ ਕਰ ਸਕਾਂ ਉੱਥੇ ਆ ਕੇ।
ਕਿਸੇ ਵੀ ਦੇਸ਼ ਨੂੰ, ਇਲਾਕੇ ਨੂੰ ਉੱਪਰ ਲਿਜਾਣ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਇੱਕ ਵਿੱਦਿਆ ਤੇ ਇੱਕ ਹੈਲਥ। ਮੈਂ ਥੋੜਾ ਜਿਹਾ ਜੱਟਾਂ ਦਾ ਕਰੈਕਟਰ ਦੱਸਣ ਲੱਗਾ, ਮਾਫ ਕਰਨਾ। ਇਹ ਬਣਾਉਣ ਲੱਗੇ ਵੀ ਕਹਿੰਦੇ ਹੁੰਦੇ ਆ ਬਣਾ ਕੇ ਛੱਡਾਂਗੇ, ਉਹ ਛੱਡਾਂਗੇ ਤੇ ਜ਼ਿਆਦਾ ਜ਼ੋਰ ਹੁੰਦਾ। ਇਹ ਹਸਪਤਾਲ ਨਾਲ ਮੈਂ ਸ਼ੁਰੂ ਤੋਂ ਜੁੜਿਆ। ਤੇ ਪ੍ਰੋਬਲਮ ਇਹ ਸੀ ਕਿ ਜਿਹੜਾ ਡਾਕਟਰ ਆਉਂਦਾ ਸੀ ਉਹ ਕਿਸੇ ਕੇਡਰ ਦੇ ਵਿੱਚ ਨਹੀਂ ਸੀ ਹੁੰਦਾ, ਉਹ ਟੈਂਪਰੇਰੀ ਆਉਂਦਾ ਸੀ, ਉਹ ਦੇਖਦਾ ਸੀ ਵੀ ਮੈਂ ਕਿ ਜਾਂ ਦਾ ਲੱਗਦਾ ਚਲੇ ਜਾਂਦਾ ਸੀ। ਸੀਐਮਸੀ ਦੇ ਵਿੱਚ ਫਿਰ ਵੀ ਇੱਕ ਦਰਦ ਹੈ, ਮਿਸ਼ਨ ਹੈ। ਪੈਸੇ ਤਾਂ ਇੱਥੇ ਵੀ ਲੱਗਦੇ ਆ, ਕੋਈ ਮੁਫਤ ਕਰ ਨਹੀਂ ਸਕਦਾ, ਇਹਨਾਂ ਨੇ ਤੇ ਡੋਨੇਸ਼ਨਾਂ ਤੋਂ ਕਰਨਾ ਸਾਰਾ ਕੰਮ। ਪਰ ਇਹ ਮਰੀਜ਼ ਦਾਖਲ ਹੋ ਜਾਏ ਤੁਹਾਨੂੰ ਜਾਣ ਨਹੀਂ ਦਿੰਦੇ ਪੈਸੇ ਕੋਲ। ਇਹ ਇਸ ਹਸਪਤਾਲ ਦੇ ਵਿੱਚ ਦਾਖਲ ਹੋਣਾ, ਐਮਸੀ ਸੀਐਮਸੀ ਦੇ ਵਿੱਚ ਦਾਖਲ ਹੋਣਾ ਹੈ।
ਅੱਜ ਦੇ ਮੁੱਖ ਮਹਿਮਾਨ ਬੀਬੀ ਮਾਨ ਜੀ ਐਮ ਐਲ ਏ, ਸਾਰੇ ਪਤਵੰਤੇ ਸੱਜਣ, ਬਾਹਰੋਂ ਆਏ ਐਨ ਆਰ ਆਈ ਜਿਨ੍ਹਾਂ ਦੀ ਹਿੰਮਤ ਦੇ ਨਾਲ ਇਹ ਸਭ ਕੁਝ ਹੋਇਆ, ਇਲਾਕਾ ਨਿਵਾਸੀ ਵੀਰੋ ਤੇ ਬੀਬੀਓ, ਸਭ ਤੋਂ ਪਹਿਲਾਂ ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ। ਆਇਆ ਤਾਂ ਮੈਂ ਬਹੁਤ ਟਾਈਮ ਦਾ ਸੀ, ਲੇਕਿਨ ਸਿਹਤ ਦੇ ਲਿਹਾਜ਼ ਨਾਲ, ਉਮਰ ਦੇ ਲਿਹਾਜ਼ ਨਾਲ ਮੈਂ ਇੰਨੀ ਉੱਚੀ ਆਵਾਜ਼ ਨੂੰ ਨਹੀਂ ਝੱਲ ਸਕਦਾ ਸੀ, ਕਿਉਂਕਿ ਮੇਰੀ ਹਾਰਟ ਦੀ ਐਫੀਸ਼ੀਐਂਸੀ ਸਿਰਫ ਪੱਚੀ ਪਰਸੈਂਟ ਹੈ। ਉਮਰ ਅਠਾਨਵੇਂ ਸਾਲ ਜਾ ਰਿਹਾ, ਮੇਰਾ ਆ ਜਾਣਾ ਹੀ ਮੈਂ ਸਮਝਦਾ ਕਿ ਮੇਰੀ ਬਹੁਤ ਹਿੰਮਤ ਹੈ। ਮੈਂ ਜਿਹੜੇ ਐਨ ਆਰ ਆਈ ਦੋਸਤ, ਅਜ਼ੀਜ਼ ਮਿੱਤਰ ਨੇ ਮੇਰੇ, ਸਿਫਤ ਕਰਨੀ ਹੈ ਤਾਂ ਉਹਨਾਂ ਦੀ ਕਰੋ ਜਿਨ੍ਹਾਂ ਨੇ ਆਪਣੇ ਜਨਮ ਭੂਮੀ ਦੀ ਮਿੱਟੀ ਦੀ ਮਹਿਕ ਨੂੰ ਜਾਣ ਨਹੀਂ ਦਿੱਤਾ, ਜਿਨ੍ਹਾਂ ਨੇ ਪਿੱਛਾ ਦੇਖਿਆ। ਕਿਸੇ ਵੀ ਦੇਸ਼ ਨੂੰ, ਇਲਾਕੇ ਨੂੰ ਉੱਪਰ ਲਿਜਾਣ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਇੱਕ ਵਿੱਦਿਆ ਤੇ ਇੱਕ ਹੈਲਥ। ਇਹਨਾਂ ਇਹਨਾਂ ਦੇ ਗਰੁੱਪ ਨੇ ਸਾਰੇ ਨੇ ਮੁਕੰਦਪੁਰ ਕਾਲਜ ਦੇ ਵਿੱਚ ਖੋਲ੍ਹਿਆ। ਬੜੀ ਟ੍ਰੈਜਡੀ ਸੀ, ਸ਼ੇਰਗਿੱਲ ਸਾਹਿਬ ਦਾ ਬੇਟਾ ਜਿਹੜਾ ਕਿ ਲੰਡਨ ਸਕੂਲ ਆਫ ਇਕਨੋਮਿਕਸ ਪੜ੍ਹਦਾ ਸੀ, ਬੜਾ ਹੋਣਹਾਰ ਸੀ, ਬਦਕਿਸਮਤੀ ਨਾਲ ਉਹ ਸੁਰਗਵਾਸ ਹੋ ਗਿਆ। ਬਹੁਤ ਦੁੱਖ ਦੀ ਘੜੀ ਸੀ, ਪਰ ਉਸ ਦੁੱਖ ਦੀ ਘੜੀ ਨੂੰ ਉਹਨਾਂ ਨੇ ਇਸ ਸੇਵਾ ਵਿੱਚ ਬਦਲ ਦਿੱਤਾ। ਕਿਤਨੇ ਅਮਰਜੀਤ ਜਿਹੜੇ ਆ ਉਹ ਅਮਰਦੀਪ ਜਿਹੜੇ ਉਹ ਪੈਦਾ ਕੀਤੇ ਉਹਨਾਂ ਨੇ ਉਸ ਕਾਲਜ ਦੇ ਵਿੱਚ। ਪ੍ਰੋਬਲਮ ਇਹ ਆਉਂਦੀ ਹੈ, ਮੈਂ ਥੋੜਾ ਜਿਹਾ ਜੱਟਾਂ ਦਾ ਕਰੈਕਟਰ ਦੱਸਣ ਲੱਗਾ, ਮਾਫ ਕਰਨਾ। ਇਹ ਬਣਾਉਣ ਲੱਗੇ ਵੀ ਕਹਿੰਦੇ ਹੁੰਦੇ ਆ ਬਣਾ ਕੇ ਛੱਡਾਂਗੇ, ਉਹ ਛੱਡਾਂਗੇ ਤੇ ਜ਼ਿਆਦਾ ਜ਼ੋਰ ਹੁੰਦਾ, ਬਣਾਉਣ ਤੇ ਘੱਟ ਹੁੰਦਾ। ਸੋ ਜਦ ਉਹ ਸਟੇਜ ਆ ਜਾਂਦੀ ਹੈ ਨਾ, ਤਾਂ ਬਣੀ ਬਣਾਈ ਸਿਚੁਏਸ਼ਨ ਬਸ ਖਤਮ ਹੋ ਜਾਂਦੀ।
ਉਹ ਕਾਲਜ ਜਿਹੜਾ ਸੀਗਾ, ਉਹਨੂੰ ਕਾਲਜ ਦੇ ਡਿਫਰੈਂਸ ਕਹਿੰਦੇ ਸੀ। ਇੱਕ ਸੌ ਵੀਹ ਐਨ ਆਰ I ਨੇ ਇਕੱਠੇ ਹੋ ਕੇ ਉਹ ਕਾਲਜ ਬਣਾਇਆ। ਅੱਜ ਤੱਕ ਮੇਰਾ ਦਿਲ ਉਹਨਾਂ ਨੂੰ ਦੁਆ ਦਿੰਦਾ। ਉਸ ਕਾਲਜ ਦਾ ਪੰਦਰਾਂ ਸਾਲ ਹੀ ਮੈਂ ਮੈਨੇਜਮੈਂਟ ਕੀਤੀ। ਜਦ ਥੋੜੀ ਜਿਹੀ ਤਕਲੀਫ ਹੋਈ ਮੇਰੇ ਪਾਸੋਂ ਤੇ ਉਹ ਯੂਨੀਵਰਸਿਟੀ ਮੈਂ ਕਾਲਜ ਵਿੱਚ ਜਾ ਕੇ ਉਤਾਰਤੀ, ਕਿਉਂਕਿ ਜਿੰਨੇ ਵੀ ਵਾਈਸ ਚਾਂਸਲਰ ਉਸ ਯੂਨੀਵਰਸਿਟੀ 'ਚ ਜਾਂ ਰਜਿਸਟਰਾਰ ਗਏ ਆ, ਉਹਨਾਂ ਚੋਂ ਬਹੁਤੇ ਮੇਰੇ ਸਟੂਡੈਂਟ ਹੀ ਸੀਗੇ। ਹੁਣ ਉਹ ਕਾਲਜ ਨੀਵਾਂ ਹੋ ਕੇ ਫਿਰ ਉੱਚਾ ਹੋ ਰਿਹਾ। ਉਹ ਬੰਦ ਨਹੀਂ ਹੋਏਗਾ, ਉਹ ਯੂਨੀਵਰਸਿਟੀ ਕਾਲਜ ਬਣ ਗਿਆ। ਅਪਸ ਐਂਡ ਡਾਊਨ ਆ ਰਹੇ ਆ, ਕੁਆਲਿਟੀ ਦੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਬਹੁਤ ਵੱਡੀ ਦੇਣ ਹੈ ਐਨ ਆਰ I ਦੀ, ਇੱਕ ਸੌ ਵੀਹ ਬੰਦਿਆਂ ਦੀ, ਜਿਹਨੇ ਸ਼ੇਰਗਿੱਲ ਦਾ ਸਾਥ ਦਿੱਤਾ। ਮੈਂ ਮੈਨੂੰ ਉਹਨਾਂ ਨੂੰ ਨਮਸਕਾਰ ਹੈ। ਇਹ ਹਸਪਤਾਲ ਨਾਲ ਮੈਂ ਸ਼ੁਰੂ ਤੋਂ ਜੁੜਿਆ, ਬੜੀ ਮਿਹਨਤ ਕੀਤੀ ਹੈ। ਸੱਤ ਏਕੜ ਦੀ ਜ਼ਮੀਨ ਦੇ ਵਿੱਚ ਜਿਹਨੇ ਦਿੱਤੀ, ਉਹਨਾਂ ਦਾ ਵੀ ਧੰਨਵਾਦ। ਇਹ ਕੋਈ ਸੋ ਛੋਟੀ ਜਿਹੀ ਗੱਲ ਨਹੀਂ ਜ਼ਮੀਨ ਨੂੰ ਦੇ ਦੇਣਾ। ਜਿਸ ਤਰ੍ਹਾਂ ਡਾਕਟਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਇਹ ਮਿਲ ਕੇ ਇਸ ਏਰੀਏ ਦੀ ਖਬਰ ਲਈ ਇਸ ਕਾਲਜ ਨੂੰ ਬਣਾਇਆ, ਬਹੁਤ ਸੱਤ ਅੱਠ ਸਾਲ ਤੱਕ, ਦਸ ਸਾਲ ਤੱਕ ਕੋਸ਼ਿਸ਼ ਕੀਤੀ ਕਿ ਮੈਂ ਸ਼ੁਰੂ ਤੋਂ ਜੁੜਿਆ ਇਹਦੇ ਨਾਲ। ਇੱਥੇ ਪ੍ਰੋਬਲਮ ਇਹ ਸੀ ਕਿ ਜਿਹੜਾ ਡਾਕਟਰ ਆਉਂਦਾ ਸੀ, ਉਹ ਕਿਸੇ ਕੇਡਰ ਦੇ ਵਿੱਚ ਨਹੀਂ ਸੀ ਹੁੰਦਾ, ਉਹ ਟੈਂਪਰੇਰੀ ਆਉਂਦਾ ਸੀ। ਉਹ ਦੇਖਦਾ ਸੀ ਵੀ ਮੈਂ ਕਿ ਜਾਂ ਦਾਅ ਲੱਗਦਾ ਚਲੇ ਜਾਂਦਾ ਸੀ। ਉਹ ਰੈਫਰੈਂਸ ਸੈਂਟਰ ਬਣ ਗਿਆ, ਪਰਚੀਆਂ ਦੇਈ ਜਾਣੀਆਂ। ਉਹ ਐਡੇ ਸੋਹਣਾ ਹਸਪਤਾਲ, ਇੰਨੀ ਵਧੀਆ ਇਨਫਰਾਸਟ੍ਰਕਚਰ, ਐਡਾ ਵੱਡੀ ਇਨਵੈਸਟਮੈਂਟ, ਔਰ ਹਸਪਤਾਲ ਦਾ ਉਹ ਹਾਲ ਹੋ ਜਾਂਦਾ ਸੀ। ਫਿਰ ਡਾਕਟਰ ਸਾਹਿਬ ਨੇ ਇਹਨਾਂ ਸਰ ਕੇ ਮੈਂ ਕਿਹਾ ਵੀ ਕੀ ਕਰੀਏ ਫਿਰ? ਮੈਂ ਕਿਹਾ ਫਿਰ ਆਪਾਂ ਨੂੰ ਕਿਸੇ ਇੰਸਟੀਚਿਊਟ ਪਾਉਣੇ ਆ। ਪਹਿਲਾਂ ਮੇਰੇ ਦਿਮਾਗ ਸੀ ਡੀਐਮਸੀ ਦੇ ਨਾਲ ਕਰਨੀ ਚਾਹੀਦੀ, ਪਰ ਉਹ ਉਹ ਟੋਟਲੀ ਕਮਰਸ਼ੀਅਲ ਅਦਾਰਾ ਹੈ। ਉਹ 'ਚ ਬੰਦਾ ਫਸ ਗਿਆ, ਸਿਹਤ ਠੀਕ ਹੈ ਨਾ ਠੀਕ ਹੋਵੇ, ਫਿਰ ਪੈਸਿਆਂ ਨੂੰ ਮਰ ਗਿਆ। ਸੀਐਮਸੀ ਦੇ ਵਿੱਚ ਫਿਰ ਵੀ ਇੱਕ ਦਰਦ ਹੈ, ਮਿਸ਼ਨ ਹੈ।
ਪੈਸੇ ਤਾਂ ਇੱਥੇ ਵੀ ਲੱਗਦੇ ਆ, ਕੋਈ ਮੁਫਤ ਕਰ ਨਹੀਂ ਸਕਦਾ, ਇਹਨਾਂ ਨੇ ਵੀ ਡੋਨੇਸ਼ਨਾਂ ਤੋਂ ਕਰਨਾ ਸਾਰਾ ਕੰਮ। ਪਰ ਇਹ ਮਰੀਜ਼ ਦਾਖਲ ਹੋ ਜਾਏ, ਤੁਹਾਨੂੰ ਜਾਣ ਨਹੀਂ ਦਿੰਦੇ ਪੈਸੇ ਕੋਲ। ਇਹਨਾਂ ਨਾਲ ਵੀ ਬਹੁਤ ਪੁਰਾਣਾ ਜੁੜਿਆ ਸੀ। ਸਾਡੇ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਟਰਸਟ ਸੀ, ਜੇ ਕੋਈ ਪੰਦਰਾਂ ਚੌਦਾਂ ਲੱਖ ਅਸੀਂ ਸਾਲ ਦਾ ਕਰਦੇ ਸੀ। ਇਹਨਾਂ ਦੇ ਕੈਂਪ ਲਾਉਂਦੇ ਸੀ। ਬਹੁਤ ਅੱਛਾ, ਇਹ ਸਾਨੂੰ ਸਾਰਾ ਸਾਫ਼ ਕਰਕੇ ਦੇ ਦੇਣਾ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀ। ਸੋ ਮੈਂ ਉਹਨਾਂ ਮੌਕੇ ਦੇ ਡਾਇਰੈਕਟਰ ਨਾਲ ਗੱਲ ਕੀਤੀ। ਹੈਜ਼ੀਟੈਂਟ ਸੀ ਕਿਉਂਕਿ ਉਹਨਾਂ ਨੇ ਦੇਖਿਆ ਸੀ ਕਿ ਤਜਰਬਾ ਬਾਹਰ ਇਹਨਾਂ ਦੇ ਹੋਰ ਵੀ ਸੈਂਟਰ ਸੀਗੇ, ਹੁਣ ਪੈਸੇ ਖਿਲਾਰ ਨਹੀਂ ਸਕਦੇ। ਫਿਰ ਮੈਂ ਇਹਨਾਂ ਨੂੰ ਇਹ ਜਗ੍ਹਾ ਦਿਖਾ ਲਈ, ਮੰਨ ਗਏ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਸ ਹਸਪਤਾਲ ਦੇ ਵਿੱਚ ਦਾਖਲ ਹੋਣਾ, ਐਮਸੀ ਸੀਐਮਸੀ ਦੇ ਵਿੱਚ ਦਾਖਲ ਹੋਣਾ ਹੈ। ਉੱਥੇ ਡਾਕਟਰਾਂ ਦਾ ਕੇਡਰ ਹੈ। ਇੱਥੇ ਜਿਸ ਡਾਕਟਰ ਦੀ ਲੋੜ ਹੁੰਦੀ ਆਉਂਦੀ ਆ, ਟੌਪ ਦੇ ਆ ਸਾਡੇ ਸਰਜਨ, ਫਿਜ਼ੀਸ਼ੀਅਨ। ਜਿਹੜਾ ਵਿਗੜਿਆ ਕੇਸ ਹੈ, ਮੈਂ ਉਹ ਦੇਖੇ ਨੇ, ਜਿਹਨੂੰ ਕਿਸੇ ਨੇ ਜਵਾਬ ਦੇ ਦਿੱਤਾ, ਉਸ ਨੂੰ ਵੀ ਤੰਦਰੁਸਤ ਕਰਤਾ ਹੋਵੇ। ਇਹੋ ਜਿਹੇ ਐਕਸਪਰਟ ਸਾਡੇ ਕੋਲ ਇੱਥੇ ਡਾਕਟਰ ਹੀ ਭੇਜਦੇ ਨੇ ਸੀਐਮਸੀ ਵਾਲੇ। ਜੇ ਨਹੀਂ ਕੁਝ ਹੁੰਦਾ ਤਾਂ ਐਂਬੂਲੈਂਸ ਪਈ ਹੈ, ਚੱਕ ਕੇ ਹਸਪਤਾਲ ਲੈ ਜਾਂਦੇ। ਸੋ ਇਸ ਮੈਂ ਸੀਐਮਸੀ ਨੂੰ ਵੀ ਇਸ ਗੱਲੋਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਸ ਰੂਰਲ ਏਰੀਆ ਦੇ ਵਿੱਚ ਸਰਵਿਸ ਦਿੱਤੀ ਆ। ਇਸ ਸਰਵਿਸ ਨੂੰ ਕਾਇਮ ਰੱਖੋ। ਔਰ ਐਨ ਆਰ ਆਈ ਮਿੱਤਰ ਜਿਹੜੇ ਨੇ ਸਾਰੇ, ਜਿਹਨਾਂ ਨੂੰ ਸਪੋਰਟ ਕਰ ਰਹੇ ਆ, ਉਹ ਹਰ ਸਾਲ ਹਰ ਵਕਤ ਜਦ ਆਉਂਦੇ ਆ, ਪੈਸੇ ਲਾ ਕੇ ਆਉਂਦੇ ਆ, ਕੋਈ ਨਾ ਕੋਈ ਟੌਪ ਦੀ ਇਕਵਿਪਮੈਂਟ ਜਿਹੜੀ ਉਹ ਦੇ ਕੇ ਜਾਂਦੇ ਆ। ਔਰ ਇਹ ਆਹਿਸਤਾ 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 ਨਾਲ ਇੱਕ ਸਪੈਸ਼ਲਾਈਜ਼ਡ ਹਸਪਤਾਲ ਬਣ ਜਾਏਗਾ ਜੇ ਸਭ ਕੁਝ ਚੱਲਦਾ ਰਿਹਾ। ਸੋ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣੀ ਮਿੱਟੀ ਨੂੰ ਦੇਖਿਆ ਔਰ ਤੁਸੀਂ ਆਪਣੇ ਪਿਛੋਕੜ ਨੂੰ ਦੇਖਿਆ, ਤੁਸੀਂ ਆਪਣੇ ਲੋਕਾਂ ਦੀ ਮਦਦ ਕੀਤੀ ਹੈ ਐਜੂਕੇਸ਼ਨ ਵਿੱਚ ਵੀ ਔਰ ਹੈਲਥ ਵਿੱਚ ਵੀ। ਜਾਂ ਸਿਫਤਾਂ ਕਰਨੀਆਂ ਹੁੰਦੀਆਂ ਤਾਂ ਇਹਨਾਂ ਦੀਆਂ ਕਰਿਆ ਕਰੋ, ਸਾਡੀਆਂ ਨਾ ਕਰਿਆ ਕਰੋ। ਅਸੀਂ ਤਾਂ ਕਹਿੰਦੇ ਆ। ਮੈਂ ਬੀਬੀ ਮਾਨ ਦਾ ਵੀ ਧੰਨਵਾਦ ਕਰਦਾ, ਇਹ ਵਕਤ ਕੱਢ ਕੇ ਇੱਥੇ ਅੱਗੇ ਵੀ ਆ ਚੁੱਕੇ ਆ। ਤੁਹਾਡਾ ਏਰੀਆ ਬੀਬੀ ਜੀ, ਖੁੱਲ੍ਹ ਕੇ ਮਦਦ ਕਰੋ। ਸਿਰਫ ਪੈਸਾ ਹੀ ਨਹੀਂ ਹੁੰਦਾ, ਕਈ ਚੀਜ਼ਾਂ ਅੜ ਜਾਂਦੀਆਂ ਕੰਮ ਕਰਨ ਤੋਂ, ਉਹ ਪੋਲੀਟੀਕਲ ਅਥਾਰਟੀ ਹੀ ਇਸ ਨੂੰ ਦੂਰ ਕਰ ਸਕਦੀ ਹੈ। ਸੋ ਉਹਨਾਂ ਦੇ ਅੰਗ ਸੰਗ ਨਾਲ ਹੋ ਕੇ ਇਸ ਹਸਪਤਾਲ ਨੂੰ, ਇਸ ਲੋਕ ਸੇਵਾ ਨੂੰ ਤੁਸੀਂ ਪੂਰਾ ਸਮਰਥਨ ਦਿਓ, ਮੇਰੀ ਇਹ ਬੇਨਤੀ ਹੈ। ਸੋ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਬਹੁਤਾ ਬੋਲ ਵੀ ਨਹੀਂ ਸਕਦਾ, ਲੇਕਿਨ ਮੇਰਾ ਦਰਦ, ਹਮਦਰਦੀ, ਮੇਰਾ ਪਿੰਡ ਵੀ ਜੰਡਿਆਲਾ ਹੈ, ਮੇਰਾ ਜੱਦੀ ਪਿੰਡ ਹੈ। ਉਹ ਮੈਂ ਜਦ ਸਤਲੁਜ ਟੱਪ ਜਾਵਾਂ ਤੇ ਘਰ ਆਉਣਾ, ਫਿਰ ਮੈਂ ਉੱਥੋਂ ਗਾਇਬ ਨਹੀਂ ਜਾਂਦਾ। ਮੈਂ ਆਪਣਾ ਪਿੰਡ ਰੱਖਿਆ ਹੋਇਆ, ਦੁੱਖ ਸੁੱਖ ਵਿੱਚ ਸ਼ਾਮਲ ਹੋਣਾ। ਮੇਰੇ ਬਜ਼ੁਰਗਾਂ ਦਾ ਪਿੰਡ ਹੈ। ਮੇਰਾ ਜਨਮ ਤਾਂ ਪਾਕਿਸਤਾਨ 'ਚ ਹੋਇਆ ਸੀ, ਘਰ ਘਰ ਛੱਡ ਕੇ ਆ ਗਿਆ ਸੀ। ਉੱਨੀ ਸਾਲ ਦਾ ਜਦ ਪਾਰਟੀਸ਼ਨ ਹੋਈ ਹੈ। ਸੋ ਲੇਕਿਨ ਇਹ ਜੋ ਮਿੱਟੀ ਦੀ ਮਹਿਕ ਹੈ ਨਾ ਤੁਹਾਡੀ, ਇਹ ਤੁਹਾਡੇ ਅੰਦਰੋਂ ਨਹੀਂ ਜਾਣੀ ਚਾਹੀਦੀ। ਇਸ ਨੂੰ ਕਾਇਮ ਰੱਖੋ ਆਪਣੇ ਪਿੰਡਾਂ ਦੇ ਨਾਲ। ਜਿੰਨੇ ਵੀ ਤੁਹਾਡੇ ਐਨ ਆਰ I ਇੱਥੇ ਬੈਠੇ ਹੋ, ਉਹਨਾਂ ਨਾਲ ਸੰਪਰਕ ਰੱਖੋ ਔਰ ਉਹਨਾਂ ਨੂੰ ਆਪਣੀ ਸਮਰੱਥਾ ਦੇ ਮੁਤਾਬਕ ਸਪੋਰਟ ਕਰੋ। ਤੁਹਾਡੇ ਭਾਈ ਭਰਾ, ਤੁਹਾਡੇ ਬੱਚੇ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮਾਫੀ ਮੰਗਾਂਗਾ। ਜੈ ਹਿੰਦ।
ਡਾਕਟਰ ਸਰਦਾਰਾ ਸਿੰਘ ਜੀ ਜੌਹਲ ਸਾਹਿਬ ਦਾ ਸਨਮਾਨ ਪੂਰੀ ਐਨ ਆਰ I team ਜਿਹੜੀ ਆ ਉਹ ਆ ਕੇ ਕਰੇ।
ਮੇਰਾ ਕਾਹਦਾ ਸਨਮਾਨ ਕਰਨਾ, ਮੈਂ ਤਾਂ ਇਹ ਪਾਰਟ ਟੀਮ ਦਾ ਪਾਰਟ ਹੈ। ਉਹ ਕਿਸੇ ਨੂੰ ਪੁੱਛਿਆ ਸੀ ਨਾ, ਉਹ ਮਰਾਸੀ ਨੂੰ ਇੱਕ ਦਿਨ ਦੁੱਧ ਪਿਲਾਇਆ, ਕਹਿੰਦਾ ਤੇਰਾ ਕਿੰਨਾ ਹਿੱਸਾ? ਕਹਿੰਦਾ ਦੇਖੋ ਜੀ, ਇਹ ਦੁੱਧ ਤਾਂ ਜੇ ਮੰਨ ਲਓ ਉਂਗਲੀ ਤੇ ਮੇਰੀ ਇਹਨਾਂ ਵਿੱਚ ਖੰਡ ਰਲਾਉ। ਤਾਂ ਮੈਂ ਤਾਂ ਮਿੱਤਰੋ ਉਂਗਲੀ ਲਾਉਣ ਵਾਲਾ ਹੀ ਹਾਂ। ਬਾਕੀ।
ਸਰਦਾਰ ਡਾਕਟਰ ਸਰਦਾਰਾ ਸਿੰਘ ਜੌਹਲ ਜੀ ਦਾ ਸਨਮਾਨ। ਬਹੁਤ ਸਿੱਖਿਆਦਾਇਕ ਗੱਲਾਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਤਜਰਬੇ ਚੋਂ ਹਾਸਲ ਕੀਤੀਆਂ। ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ, ਮੈਡਮ ਕਸ਼ਮੀਰ ਕੌਰ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਸਾਰੇ ਐਨ ਆਰ I ਵੀਰ, ਸਰਦਾਰ ਸਤਨਾਮ ਸਿੰਘ ਜੀ ਕਲੇਰ, ਕੁਲਵੀਰ ਸਿੰਘ ਜੀ ਸੰਘੇੜਾ, ਬਲਵੀਰ ਸਿੰਘ ਜੀ ਢਿੱਲੋਂ, ਹਰਜਿੰਦਰ ਸਿੰਘ ਜੀ, ਰਵੀ ਬਾੜਾ ਜੀ, ਗੁਰਤਨ ਸਿੰਘ ਸ਼ੇਰਗਿੱਲ ਜੀ, ਗੁਰਦਿਆਲ ਸਿੰਘ ਜੀ ਸੰਘੇੜਾ, ਬਰਜਿੰਦਰ ਸਿੰਘ ਜੀ ਸੰਘੇੜਾ, ਪਾਲ ਸਿੰਘ ਜੀ ਸੰਘੇੜਾ, ਬਾੜਾ, ਰਵੀ ਬਾੜਾ ਜੀ, ਤੋਂ ਪੂਰੀ ਟੀਮ ਜਿਹੜੀ ਹੈ ਉਹ ਜੌਹਲ ਸਾਹਿਬ ਦਾ ਸਨਮਾਨ ਕਰ ਰਹੀ ਹੈ। ਬਹੁਤ ਧੰਨਵਾਦੀ ਹਾਂ ਜੌਹਲ ਸਾਹਿਬ ਦੇ ਕਿ ਉਹਨਾਂ ਨੇ ਆਪਣੇ ਕੀਮਤੀ ਸਮਾਂ ਜਿਹੜਾ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।